ਅਸੀਂ ਖੜੇ ਹਾਂ Ghaggar ਦਰਿਆ ਦੇ ਉੱਤੇ, ਮਕਰੌੜ ਸਾਹਿਬ ਪਿੰਡ ਪੈਂਦਾ, Lehragaga ਹਲਕੇ ਦਾ ਪਿੰਡ ਹੈਗਾ। Ghaggar ਦੀਆਂ ਤਸਵੀਰਾਂ ਅਸੀਂ ਦੁਬਾਰਾ ਤੋਂ ਫੇਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਾਣੀ ਦਾ ਬਹਾਵ ਕਾਫੀ ਤੇਜ਼ ਹੋ ਚੁੱਕਿਆ ਹੈ, ਪਾਣੀ ਬਹੁਤ ਸਪੀਡ ਦੇ ਨਾਲ ਅੱਗੇ ਵਧ ਰਿਹਾ। ਪਰ ਦੂਜੇ ਪਾਸੇ ਜਿਹੜੀਆਂ ਅਸੀਂ ਸਵੇਰ ਤੋਂ ਹੀ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਖਤਰਾ ਵੱਧ ਸਕਦਾ ਹੈ, ਕਿਉਂਕਿ ਪਾਣੀ ਦਾ ਬਹਾਵ ਕਾਫੀ ਤੇਜ਼ ਹੈ, ਪਰ ਬੰਨਾਂ ਦੀ ਕੋਈ ਵੱਲ ਕਿਸੇ ਨੇ ਵੀ ਕੋਈ ਧਿਆਨ ਨਹੀਂ ਦਿੱਤਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਬੰਨਾਂ ਦੇ ਵਿੱਚ ਤਰੇੜਾਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਕਿ ਬੰਨ ਖਿਸਕਣ ਲਈ ਤਿਆਰ ਨੇ। ਤਕਰੀਬਨ ਕਹਿ ਸਕਦੇ ਆ ਪੰਜਾਹ ਫੁੱਟ ਸੱਠ ਫੁੱਟ ਡੂੰਘਾ ਜਿਹੜਾ Ghaggar ਇਹ ਚੱਲ ਰਿਹਾ। ਬੰਨ ਦੇ ਕਿਨਾਰੇ ਦੇ ਉੱਤੇ ਇਸ ਟਾਈਮ ਤਰੇੜ ਆ ਚੁੱਕੀ ਆ। ਜੇਕਰ ਇਹਦਾ ਰਹਿੰਦੇ ਟਾਈਮ ਪ੍ਰਬੰਧ ਨਾ ਕੀਤਾ ਗਿਆ ਤਾਂ ਆਉਣ ਵਾਲਾ ਜਿਹੜਾ ਟਾਈਮ ਹੈ ਬੜਾ ਇਸ ਇਲਾਕੇ ਲਈ ਖਤਰਨਾਕ ਹੋ ਸਕਦਾ। ਤੇ ਦੂਜੇ ਪਾਸੇ ਵੀ ਤਸਵੀਰਾਂ ਦਿਖਾ ਦਈਏ ਕਿ ਦੋਏ ਪਾਸਿਓਂ ਬੰਨ ਹੈ ਜਿਹੜਾ ਉਹ ਢਿਲਕਣ ਲੱਗ ਚੁੱਕਿਆ, ਕਿਉਂਕਿ ਲਗਾਤਾਰ ਮੀਂਹ ਹੈ ਜਿਹੜਾ ਉਹ ਪੈ ਰਿਹਾ। ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਹ ਜਿਹੜੀਆਂ ਤਸਵੀਰਾਂ ਦੇ ਵਿੱਚ ਤਰੇੜਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਬੰਨ ਖਿਸਕਣ ਦੀਆਂ ਤਰੇੜਾਂ ਨੇ। ਦੂਜੇ ਪਾਸੇ ਵੀ ਅਸੀਂ ਅੱਗੇ ਤੱਕ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਜਿਹੜੀ ਜਗ੍ਹਾ ਤੇ ਪਹਿਲਾਂ ਬੰਨ ਟੁੱਟਿਆ ਸੀ, ਉਸੀ ਉਹੀ ਜਗ੍ਹਾ ਦੇ ਉੱਤੇ ਦੁਬਾਰਾ ਫੇਰ ਬੰਨ ਹੈ ਜਿਹੜਾ ਖਿਸਕਣ ਲੱਗ ਚੁੱਕਿਆ ਹੈ। ਕਾਫੀ ਜਿਹੜਾ ਇਸ ਦਾ ਲੇਵਲ ਹੈ ਥੱਲੇ ਨੂੰ ਦਬ ਚੁੱਕਿਆ ਹੈ ਬੰਨ, ਕਦੇ ਵੀ ਕੋਈ ਵੱਡਾ ਇੱਥੋਂ ਪਾੜ ਪੈਣ ਦੀ ਸੰਭਾਵਨਾ ਹੈ, ਪਰ ਥੈਲੇ ਭਰੇ ਹੋਏ ਜ਼ਰੂਰ ਹੈ। ਇੱਥੇ ਪੁਲਿਸ ਕਹਿ ਸਕਦੇ ਹਾਂ ਜਿਹੜੇ ਮੁਲਾਜ਼ਮ ਨੇ ਉਹ ਲੱਗਦਾ ਇੰਝ ਆ ਕਿ ਕਿਸੇ ਆਪਣੀਆਂ ਗੱਡੀਆਂ ਦੇ ਵਿੱਚ ਬੈਠੇ ਹੋਏ ਨੇ, ਕਿਸੇ ਦਾ ਕੋਈ ਧਿਆਨ ਨਹੀਂ ਇਹਦੇ ਵੱਲ। ਪਰ ਤੁਸੀਂ ਇਹ ਦੇਖੋ, ਤਰੇੜਾਂ ਤੁਹਾਨੂੰ ਸਾਫ਼ ਨਜ਼ਰ ਆ ਰਹੀਆਂ ਨੇ। ਦੋਏ ਸਾਈਡਾਂ ਦੇ ਉੱਤੇ ਵੱਡੀਆਂ ਤਰੇੜਾਂ ਇਸ ਬੰਨ ਦੇ ਵਿੱਚ ਪੈ ਚੁੱਕੀਆਂ ਨੇ, ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਜਗ੍ਹਾ ਦੇ ਉੱਤੋਂ ਤਕਰੀਬਨ ਡੇਢ ਸੌ ਫੁੱਟ ਦਾ ਪਾੜ ਪਿਆ ਸੀ। ਇਹ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ। ਸਾਡੇ ਨਾਲ ਜਤਿੰਦਰ ਝਲੂਰ ਜੀ ਜੁੜੇ ਨੇ। ਝਲੂਰ ਸਾਹਿਬ, ਕਿਵੇਂ ਦੇਖਦੇ ਹੋ ਬੰਨ ਦੇ ਵਿੱਚ ਤਰੇੜਾਂ ਨੇ, ਪਰ ਇੰਤਜ਼ਾਮ ਕਿਵੇਂ ਲੱਗਦੇ ਆ ਤੁਹਾਨੂੰ?
ਸਿੱਧੂ ਸਾਹਿਬ, ਦਾਅਵੇ ਵੱਡੇ ਆ, ਪਰ ਜ਼ਮੀਨੀ ਪੱਧਰ ਤੇ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੇ ਕੋਈ ਪੁਖਤਾ ਪ੍ਰਬੰਧ ਕੀਤੇ ਦਿਖਾਈ ਨਹੀਂ ਦਿੰਦੇ। ਲਗਾਤਾਰ ਪੀਸੀਆਂ ਕਰਕੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਕਿਹਾ ਜਾ ਰਿਹਾ ਸੀ ਕਿ ਢਾਈ ਸੌ ਕਰੋੜ ਖਰਚ ਕੇ ਪੂਰੇ Punjab ਦੇ ਵਿੱਚ ਡਰੇਨਾਂ ਦੀ ਸਫਾਈ ਹੋ ਗਈ, ਬੰਨਾਂ ਦੀ ਮਜ਼ਬੂਤੀ ਹੋ ਗਈ, ਪਰ ਤੁਹਾਡੇ ਸਾਹਮਣੇ ਹੋਊਗਾ ਕਿ ਵਿਧਾਨ ਸਭਾ ਹਲਕਾ ਲਹਿਰਾ ਦੇ ਵਿੱਚ ਇੱਕ ਕਿਸਾਨ ਆਗੂ ਹੋਣ ਦੇ ਨਾਤੇ ਜਦੋਂ ਮੇਰੇ ਵੱਲੋਂ ਦੇਖਿਆ ਗਿਆ ਕਿ ਲਹਿਰੇ ਹਲਕੇ ਦੇ ਵਿੱਚ ਦੋ ਡਰੇਨਾਂ ਤੇ ਤੀਜਾ Ghaggar ਲੰਘਦਾ ਹੈ, ਦੋ ਡਰੇਨਾਂ ਦੀ ਸਫਾਈ ਦਾ ਠੇਕਾ ਚਾਲੀ ਲੱਖ ਰੁਪਏ ਦੇ ਵਿੱਚ ਦਿੱਤਾ ਜਾਂਦਾ ਹੈ, ਜੋ ਸਫਾਈ ਨਿਯਮਾਂ ਮੁਤਾਬਕ ਮਈ ਮਹੀਨੇ ਦੇ ਵਿੱਚ ਕੰਪਲੀਟ ਹੋਣੀ ਚਾਹੀਦੀ ਹੈ, ਉਹਦਾ ਠੇਕਾ Punjab ਸਰਕਾਰ ਨੇ ਦੋ ਤਿੰਨ ਜੁਲਾਈ ਨੂੰ ਦਿੱਤਾ, ਤਾਂ ਪੱਚੀ ਸਤਾਈ ਅਗਸਤ ਤੱਕ ਵੀ ਉਸ ਦੀ ਸਫਾਈ ਨਹੀਂ ਹੋਈ ਸੀ, ਜਦ ਕਿ ਐਸਡੀਓ ਦਾਅਵੇ ਕਰਦਾ ਸੀ ਕਿ ਸਫਾਈ ਹੋ ਗਈ। ਬਰਸਾਤ ਹੋਈ ਤਾਂ ਜਿਹੜੀ ਉਹ ਡਰੇਨ ਦੀ ਜਲਬੂਟੀ ਕਰਕੇ ਜਿਹੜਾ ਫਸਲਾਂ ਦਾ ਵੱਡਾ ਨੁਕਸਾਨ ਹੋਇਆ। ਮੇਰੇ ਵੱਲੋਂ ਕਵਰੇਜ ਕੀਤੀ ਗਈ ਤਾਂ ਐਸਡੀਓ ਨੇ ਜਿੱਥੇ ਮੈਨੂੰ ਚਾਹ ਦਾ ਕੱਪ ਸਾਂਝਾ ਕਰਨ ਲਈ ਫੋਨ ਕੀਤੇ ਕਿ ਦਫ਼ਤਰ ਦੇ ਵਿੱਚ ਆਓ, ਜਦੋਂ ਮੈਂ ਨਾ ਗਿਆ ਤਾਂ ਮੇਰੇ ਘਰੇ ਆ ਕੇ ਵੱਡੀਆਂ ਆਫਰਾਂ ਦਿੱਤੀਆਂ। ਤੁਸੀਂ ਦੇਖਿਆ ਹੋਊ ਸੋਸ਼ਲ ਮੀਡੀਆ ਤੇ ਮੈਨਿੰਗ ਦੇ ਕੰਮ ਦਬਾਉਣ ਤੱਕ ਦੀਆਂ ਆਫਰਾਂ ਦਿੱਤੀਆਂ ਗਈਆਂ। ਇਹ ਜਲ ਸਰੋਤ ਮੰਤਰੀ ਸ਼੍ਰੀ ਬਰਿੰਦਰ ਗੋਇਲ ਦਾ ਹਲਕਾ ਹੈ। ਜੇ ਇੱਥੇ ਇਹ ਕੁਝ ਹੋ ਸਕਦਾ ਤਾਂ Punjab ਦੇ ਹਾਲਾਤਾਂ ਵਾਸਤੇ ਮੈਨੂੰ ਲੱਗਦਾ ਕਿ ਵੱਡੀਆਂ ਉਦਾਹਰਨਾਂ ਦੇਣ ਦੀ ਲੋੜ ਨਹੀਂ, ਕਿਉਂਕਿ ਉਹ ਡਰੇਨਾਂ ਜਿੱਥੇ ਜਲ ਸਰੋਤ ਮੰਤਰੀ ਦੇ ਘਰ ਦਾ ਕਹਿ ਸਕਦੇ ਹਾਂ ਸ਼ਹਿਰ ਦਾ ਪਾਣੀ ਲੰਘਦਾ, ਉੱਥੇ ਦੇ ਹਾਲਾਤ ਸੀ। ਦੂਜੀ ਬਰੀਚ ਦੀ ਗੱਲ ਕੀਤੀ, ਦੱਸਿਆ ਜਿਵੇਂ ਤੁਸੀਂ ਕਿ ਡੇਢ ਸੌ ਫੁੱਟ ਦਾ ਪਾੜ ਪਿਆ ਸੀਗਾ, ਹੁਣ ਵੀ ਪਾੜ ਪੈਣ ਲਈ ਤਿਆਰ ਹੈ।
ਅਸੀਂ ਇਸ ਟਾਈਮ ਮਕਰੌੜ ਸਾਹਿਬ ਪਿੰਡ ਦੇ ਵਿੱਚ ਖੜ੍ਹੇ ਹਾਂ, Lehragaga ਹਲਕੇ ਦਾ ਪਿੰਡ ਹੈ, ਜਿੱਥੇ ਦੋ ਹਜ਼ਾਰ ਤੇਈ ਦੇ ਵਿੱਚ ਤਸਵੀਰਾਂ ਰਾਹੀਂ ਦਿਖਾਇਆ ਸੀ ਕਿ ਇਸ ਜਗ੍ਹਾ ਦੇ ਉੱਤੇ ਡੇਢ ਸੌ ਫੁੱਟ ਦਾ ਪਾੜ ਪਿਆ ਸੀ। ਜਿਹੜੀ ਜ਼ਮੀਨ ਲੱਗਦੀ ਆ ਨਾਲ, ਤੁਹਾਨੂੰ ਇੱਧਰ ਪਿੰਡ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਇਹ ਪਿੰਡ ਪੈਂਦਾ ਮਕਰੌੜ ਸਾਹਿਬ, ਇਸੇ ਜ਼ਮੀਨ ਤੇ ਅਸੀਂ ਖੜ੍ਹੇ ਹਾਂ ਜਿੱਥੇ ਪਾੜ ਪਿਆ ਸੀ। ਉਸ ਜ਼ਮੀਨ ਦੇ ਮਾਲਕ ਖੜ੍ਹੇ ਆ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਭੁਪਿੰਦਰ ਸਿੰਘ ਜੀ।
ਭੁਪਿੰਦਰ, ਕਿੰਨੀ ਕੁ ਤੇੜ ਪਈ ਆ, ਕਿੰਨਾ ਕੁ ਨੁਕਸਾਨ ਹੋ ਸਕਦਾ ਜੇਕਰ ਇਹ ਪਾੜ ਦੁਬਾਰਾ ਖੁੱਲ ਜਾਂਦਾ ਹੈ?
ਵੀਰ ਜੀ, ਪਿਛਲੇ ਦੋ ਹਜ਼ਾਰ ਤੇਈ ਚ ਛੋਟੀ ਜਿਹੀ ਖੱਡ ਖੁੱਲੀ ਸੀ ਤੇ ਇੰਨਾ ਵੱਡਾ ਪਾੜ ਪੈ ਗਿਆ ਸੀ ਸੌ ਡੇਢ ਸੌ ਫੁੱਟ ਦਾ।
ਹੂੰ ਹੂੰ
ਤੇ ਹੁਣ ਦੇਖੋ ਤੁਹਾਡੇ ਸਾਹਮਣੇ ਆ, ਮੀਂਹ ਪੈਣ ਲੱਗ ਰਿਹਾ ਤੇ ਇਹ ਜਿਹੜੀ ਮਿੱਟੀ ਉਹਨਾਂ ਨੇ ਨੱਕੇ ਲਾਏ ਸੀ, ਰੇਤਲੀ ਮਿੱਟੀ ਦੇ ਲਾਏ ਸੀ, ਉਹ ਮੀਂਹ ਕਾਰਨ ਵੀ ਤੇ ਵੈਸੇ ਵੀ ਇਹ ਥੱਲੇ ਖਿਸਕਣ ਲੱਗ ਰਹੇ ਨੇ।
ਹੂੰ ਹੂੰ
ਇਹ ਤਾਂ ਫਿਰ ਹੁਣ ਫੇਰ ਦੁਬਾਰੇ ਪਾੜ ਪੈ ਜਾਊਗਾ। ਇਹਦੀ ਮੈਂ ਵੀ ਕਾਫੀ ਕਹਤਾ ਵੀ ਪ੍ਰਸ਼ਾਸਨ ਨੂੰ ਵੀ ਇਹਦੇ ਮਿੱਟੀ ਲਗਾਓ ਜਾਂ ਇਹਦਾ ਕੋਈ ਬੰਦੇ ਭੇਜੋ। ਤੁਹਾਡੇ ਸਾਹਮਣੇ ਤੇ ਕੈਮਰਾ ਘੁਮਾ ਕੇ ਦੇਖ ਲਓ, ਇੱਥੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਹੈਗਾ। ਤੁਸੀਂ ਹੈਗੇ ਹੋ, ਤੁਸੀਂ ਚਲ ਆਪ ਛਤਰੀਆਂ ਲੈ ਕੇ ਆਏ ਹੋ। ਉਰੇ ਮੰਤਰੀ ਸਾਹਿਬ ਵੀ ਆਏ ਸੀ, ਉਰੇ ਕੋਈ ਮੌਕਾ ਨਹੀਂ ਦੇਖਣ ਆਇਆ। ਡੀਸੀ ਸਾਹਿਬ ਪਹਿਲਾਂ ਆਏ ਸੀ, ਮੈਂ ਉਹਨਾਂ ਨੂੰ ਵੀ ਕਿਹਾ ਸੀ ਵੀ ਮੇਰੀ ਜ਼ਮੀਨ ਦਾ ਇੱਥੇ ਸਮਝ ਲਓ ਤੀਹ ਫੁੱਟ ਤੋਂ ਲਾ ਲਓ, ਕਨਾਲ ਦੋ ਕਨਾਲ ਮੇਰੀ ਜ਼ਮੀਨ ਆ ਚੁੱਕੀ ਹੈ ਇੱਧਰ, ਉਹਦਾ ਕੋਈ ਨਹੀਂ ਮੈਨੂੰ ਮੁਆਵਜ਼ਾ ਮਿਲਿਆ ਹੈਗਾ, ਕੋਈ ਨਹੀਂ ਇਹਨਾਂ ਨੇ ਕੋਈ ਵੀ ਗੱਲ ਨਹੀਂ ਸੁਣੀ ਮੇਰੀ।
ਜਿਵੇਂ ਆਪਾਂ ਗੱਲ ਕਰੀਏ ਹੁਣ ਥੋੜਾ ਟਾਈਮ ਮੈਨੂੰ ਲੱਗਦਾ ਕਿ ਗੁਰਦੁਆਰੇ ਦੇ ਵਿੱਚ ਕੋਈ ਅਨਾਉਂਸਮੈਂਟ ਕੀਤੀ ਗਈ ਹੈ ਤੁਹਾਡੇ ਪਿੰਡ ਦੇ ਵਿੱਚ।
ਹਾਂਜੀ ਹਾਂਜੀ, ਉਹਨਾਂ ਨੂੰ ਪਲ ਬਾਈ ਪਲ ਦੀ ਖਬਰ ਜਾਂਦੀ ਹੈ ਬਾਬਾ ਜੀ ਨੂੰ, ਉਹਨਾਂ ਨੇ ਲੋਸਮੈਂਟ ਕੀਤੀ ਆ ਤੇ ਉਹਦੇ ਕਰਕੇ ਕੁਛ ਆ ਤਾਂ ਗਏ ਨੇ ਪਿੰਡ ਦੇ ਲੋਕ ਤੇ ਹੁਣ ਹੋਰ ਵੀ ਆ ਰਹੇ ਨੇ, ਕਿਉਂਕਿ ਪਿੰਡ ਦੇ ਬੰਦੇ ਨੂੰ ਖੁਦ ਡਰ ਹੈ ਵੀ ਸਾਡਾ ਪਿੰਡ ਬਚਾਈਏ, ਤੇ ਪ੍ਰਸ਼ਾਸਨ ਦਾ ਬੰਦਾ ਹਜੇ ਤੱਕ ਨਹੀਂ ਆਇਆ।
ਬਿਲਕੁਲ ਜੀ, ਤੁਹਾਨੂੰ ਦੱਸਿਆ ਕਿ ਤਸਵੀਰਾਂ ਦੇ ਵਿੱਚ ਦਿਖਾਈਆਂ ਮੇਰੇ ਜਿਹੜੀਆਂ ਤਰੇੜਾਂ ਆਈਆਂ ਨੇ, ਦੁਬਾਰਾ ਤੋਂ ਫੇਰ ਕਹੂੰਗਾ ਕੈਮਰਾਮੈਨ ਨੂੰ ਦਿਖਾਈਆਂ ਜਾਣ। ਇਹਨਾਂ ਤਰੇੜਾਂ ਦੇ ਵਿੱਚ ਮੀਂਹ ਲਗਾਤਾਰ ਪੈ ਰਿਹਾ, ਉਹਦਾ ਪਾਣੀ ਪੈ ਰਿਹਾ। ਜੇਕਰ ਰਹਿੰਦੇ ਸਮੇਂ ਇਹਨਾਂ ਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਇਹ ਤਰੇੜਾਂ ਦੇ ਵਿੱਚ ਪਾਣੀ ਪੈ ਕੇ ਇਹ ਮਿੱਟੀ ਆ ਜਿਹੜੀ ਥੱਲੇ ਢਲਕ ਜਾਣੀ ਹੈ, ਕਿਉਂਕਿ ਮਿੱਟੀ ਰੇਸਲੀ ਹੈ, ਇਹ ਬੰਨ ਦੇ ਯੋਗ ਨਹੀਂ ਸੀਗੀ। ਪਰ ਇੱਥੇ ਕੁਝ ਦੇਖੋ ਤੁਸੀਂ ਕਿ ਜਿਹੜੇ ਪਿੰਡ ਦੇ ਲੋਕ ਖੜੇ ਨੇ। ਬਾਈ ਜੀ, ਅਨਾਉਂਸਮੈਂਟ ਕੀਤੀ ਆ ਪਿੰਡ ਦੇ ਵਿੱਚ?
ਹਾਂ ਜੀ, ਕਰੀ।
ਕੀ ਕਿਹਾ ਗਿਆ ਬਾਬਾ ਜੀ ਵੱਲੋਂ?
ਵੀ ਇਹ ਬੰਦਾ ਬੈਠਣ ਲੱਗ ਰਿਹਾ, ਖੱਡੇ ਖੱਡੇ ਪੈਣ ਲੱਗ ਰਹੇ ਵੀ ਗੌਰ ਚੀਜ਼ ਸੀ ਜੋਤੀ।
ਬਿਲਕੁਲ ਜੀ, ਪਿੰਡ ਦੇ ਵਿੱਚ ਜਿਹੜੀ ਅਨਾਉਂਸਮੈਂਟ ਕੀਤੀ ਗਈ ਹੈ ਕਿ ਜਿਹੜਾ ਬੰਨ ਜਿੱਥੋਂ ਟੁੱਟਿਆ ਸੀ ਉਹ ਦੁਬਾਰਾ ਫੇਰ ਤਰੇੜਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਦੁਬਾਰਾ ਤੋਂ ਫੇਰ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਦਈਏ ਕਿ ਤਰੇੜਾਂ ਵਾਕਈ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਰੇੜਾਂ ਕੋਈ ਇਹ ਨਹੀਂ ਹੈ ਕਿ ਪੁਰਾਣੀਆਂ ਨੇ, ਇਹ ਨਵੀਆਂ ਤਰੇੜਾਂ ਨੇ। ਮਿੱਟੀ ਕਾਫੀ ਫੁੱਟ ਮਿੱਟੀ ਥੱਲੇ ਨੂੰ ਢਲਕ ਚੁੱਕੀ ਆ। ਤੇ ਦੂਜੇ ਪਾਸੇ Ghaggar ਵੱਲ ਵੀ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਤਰੇੜਾਂ ਇੱਥੇ ਤੱਕ ਨਹੀਂ, ਕਾਫੀ ਦੂਰ ਤੱਕ ਇਹ ਤਰੇੜਾਂ ਦਾ ਏਰੀਆ ਤਕਰੀਬਨ ਜਿੱਥੇ ਤੱਕ ਪਹਿਲਾਂ ਡੇਢ ਸੌ ਫੁੱਟ ਏਰੀਆ ਬੰਨ ਦਾ ਟੁੱਟਿਆ ਗਿਆ ਸੀ, ਉਸੇ ਉਸੇ ਜਗ੍ਹਾ ਤੱਕ ਤੇ ਜਿਹੜੀ ਇਹ ਤਰੇੜਾਂ ਨੇ ਉਹ ਪੈ ਚੁੱਕੀਆਂ ਨੇ। ਤੇ ਇਹਨਾਂ ਤਰੇੜਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਦੇ ਵੀ ਮਿੱਟੀ ਢਲਕ ਸਕਦੀ ਹੈ, ਇੱਥੋਂ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ ਹੈ।
ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਆ ਰਿਹਾ ਹੋਣਾ, ਪਰ ਦੂਜੇ ਪਾਸੇ ਉੱਪਰਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਈਏ ਕਿ ਮੀਂਹ ਕਾਫੀ ਜ਼ੋਰ ਦਾ ਪੈ ਰਿਹਾ, ਲਗਾਤਾਰ ਮੀਂਹ ਇੱਥੇ ਅ, ਪੈ ਰਿਹਾ ਹੈ। ਪਾਣੀ ਦੀ ਸਪੀਡ, ਤੁਸੀਂ ਪਾਣੀ ਦੀ ਸਪੀਡ ਨੇੜਿਓਂ ਕੈਮਰਾਮੈਨ ਨੂੰ ਕਹੂੰਗਾ ਕਿ ਜ਼ਰੂਰ ਦਿਖਾਈ ਜਾਵੇ। ਪੂਰੀ ਸਪੀਡ ਤੇ ਪਾਣੀ ਆ ਜਿਹੜਾ ਚੱਲ ਰਿਹਾ, ਕਿਉਂਕਿ ਪਿਛਲੇ ਪਾਸੇ ਜਿਹੜਾ Ghaggar ਦੀ ਚੜਾਈ ਆ ਉਹ ਤਿੰਨ ਸਾਢੇ ਤਿੰਨ ਸੌ ਫੁੱਟ ਦੱਸੀ ਜਾ ਰਹੀ ਆ। ਇੱਥੇ ਆ ਕੇ ਚੜਾਈ ਆ ਜਿਹੜੀ ਡੇਢ ਸੌ ਫੁੱਟ ਰਹਿ ਜਾਂਦੀ ਆ, ਅੱਧਾ ਰਹਿੰਦਾ। ਇੱਥੇ ਆ ਕੇ ਪਾਣੀ ਦੀ ਡਾਫ ਲੱਗਦੀ ਆ, ਤਕਰੀਬਨ ਦੋ ਤਿੰਨ ਮੋੜ ਪੈ ਜਾਂਦੇ ਆ, ਜਿਹਦੇ ਕਾਰਨ ਇੱਥੇ ਬ- ਜਿਹੜਾ ਬੰਨ ਹੈ ਉਹ ਟੁੱਟਣ ਦੇ ਕਾਰਨ ਜ਼ਿਆਦਾ ਬਣ ਜਾਂਦੇ ਆ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣ ਰਹੇ ਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।